हां जी पंजाबीयो सत श्री अकाल ਜਿਵੇਂ ਕਿ ਵਿਕਰਮ ਸਿੰਘ ਮਜੀਠੀਆ ਨੇ ਗੋਡੇ ਟੇਕ ਦਿੱਤੇ ਨੇ ਇੱਕ ਤਾਂ ਇਹ ਖਬਰਾਂ ਔਰ ਦੂਜੀ ਖਬਰ ਪੰਜਾਬ ਦੇ ਮੁੱਖ ਮੰਤਰੀ ਨੂੰ ਸੁਖਵੀਰ ਸਿੰਘ ਬਾਦਲ ਪਾਗਲ ਕਹਿਣ ਵਾਲੇ ਖੋਦਾ ਦਿਮਾਗ ਖਿਲ ਗਿਆ ਅੱਜ ਤੁਹਾਡੇ ਸਾਹਮਣੇ ਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ ਪੰਜਾਬ ਦੇ ਮੁੱਖ ਮੰਤਰੀ ਨੂੰ ਜਦੋਂ ਪਾਗਲ ਕਿਹਾ ਸੀ ਸੁਖਵੀਰ ਸਿੰਘ ਬਾਦਲ ਨੇ ਬਿਆਨ ਸਾਰੇ ਨੇ ਸੁਣਿਆ ਤੁਸੀਂ ਔਰ ਦੂਜੇ ਪਾਸੇ ਵਿਕਰਮ ਸਿੰਘ ਮਜੀਠੀਆ ਦੇ ਵਕੀਲ ਔਰ ਇਹਨਾਂ ਦੀ ਪਾਰਟੀ ਦੇ ਮੈਂਬਰ ਬਹੁਤ ਵੱਡੇ ਵੱਡੇ ਦਾਅਵੇ ਕਰਦੇ ਨੇ ਕਿ ਭਾਈ ਵਿਕਰਮ ਸਿੰਘ ਮਜੀਠੀਆ ਪਾਠ ਕਰਦਾ ਜੀ ਚੜ੍ਹਦੀ ਕਲਾ ਦੇ ਵਿੱਚ ਔਰ ਅੱਜ ਤੁਹਾਨੂੰ ਮੈਂ ਇਹ ਖਬਰ ਦਿਖਾਉਣ ਜਾ ਰਿਹਾ ਕਿ ਵਿਕਰਮ ਸਿੰਘ ਮਜੀਠੀਆ ਨੇ ਗੋਡੇ ਟੇਕ ਦਿੱਤੇ ਨੇ 10 ਸਾਲ ਦੇ ਵਿੱਚ ਬਹੁਤ ਵੱਡੇ ਭੈ ਦੇ ਵਿੱਚ ਆਓ ਕਿਉਂਕਿ ਵਿਕਰਮ ਸਿੰਘ ਮਜੀਠੀਆ ਨੂੰ ਇੱਕ ਗੱਲ ਦੀ ਪਰਕ ਲੱਗ ਚੁੱਕੀ ਹੈ 10 ਸਾਲ ਦੇ ਵਿੱਚ ਪੰਜਾਬ ਦੀ ਸਰਕਾਰ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਦੇ ਕਹਿਣ ਦੇ ਅਨੁਸਾਰ ਉਹਨੂੰ ਡੇਬਰੀਵੜ ਦੇ ਵਿੱਚ ਭੇਜਣ ਜਾ ਰਹੇ ਨੇ ਔਰ ਦੂਜੇ ਪਾਸੇ ਇਹਨਾਂ ਦਾ ਜਿਹੜਾ ਸੁਖਵੀਰ ਸਿੰਘ ਬਾਦਲ ਕੀ ਕਹਿੰਦਾ ਸੀ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਇਹ ਬਿਆਨ ਚਾਹੇ ਪੁਰਾਣਾ ਪਰ ਉਹਨੇ ਇੱਕ ਗੰडा ਕਹੀ ਸੀ ਕਹਿੰਦਾ ਭਾਈ ਇੱਕ ਤਾਂ ਮੇਰਾ ਪਿਓ ਯਾਨੀ ਬਾਦਲ ਪ੍ਰਕਾਸ਼ ਸਿੰਘ ਬਾਦਲ ਇੱਕ ਗੰडा ਬਰਨਾਲਾ ਸਾਹਿਬ ਰਹੇ ਮੁੱਖ ਮੰਤਰੀ ਤਿੰਨਕ ਮੁੱਖ ਮੰਤਰੀ ਰਹੇ ਕਹਿੰਦਾ ਕੈਪਟਨ ਸਾਹਿਬ ਰਹੇ ਉਸ ਤੋਂ ਬਾਅਦ ਕਹਿੰਦਾ ਇੱਕਾ ਹੋਣਾ ਗਿਆ ਪਾਗਲ ਜਾਂ ਯਾਨੀ ਭਗਵੰਤ ਮਾਨ ਨੂੰ ਕਿਹਾ ਸੀ ਇਹਨਾਂ ਨੇ ਸਿਰ ਚੜ ਕੇ ਹੰਕਾਰ ਬੋਲ ਰਿਆ ਸੀ ਪਰ ਅੱਜ ਤੁਹਾਨੂੰ ਇਹਨਾਂ ਬਾਦਲਾਂ ਦੀ ਮੰਜੀ ਠੁਕਦੀ ਦਿਖਾਵਾਂਗੇ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਜਿਹੜਾ ਇਹਨਾਂ ਦਾ ਬੈਲੀ ਸੀ ਬਾਦਲਾਂ ਦਾ ਉਹਨੇ ਦਰਸਾਲ ਦੇ ਵਿੱਚ ਭਾਈ ਗੋਡੇ ਟੇਕ ਦਿੱਤੇ ਨੇ ਉਹਦੀ ਮੁਖ ਨਿਕਲ ਚੁੱਕੀ ਆ ਜੇਲ੍ਹ ਦੇ ਅੰਦਰ ਔਰ ਦੂਜੇ ਪਾਸੇ ਜਿਹੜੇ ਚੂਠਮੂਠ ਦੇ ਪਲੰਦੇ ਚਲਾਏ ਜਾ ਰਹੇ ਆ ਸਰਕਾਰ ਦੇ ਵਿਰੁੱਧ ਉਹ ਇਹਨਾਂ ਦੇ ਵਕੀਲ ਇਹਨਾਂ ਦੇ ਬੁਲਾਰੇ ਇਹਨਾਂ ਦੇ ਵਰਕਰ ਯਾਨੀ ਸਿੱਧੇ ਤੌਰ ਤੇ ਕਹਿ ਸਕਦੇ ਆ ਆਪ ਦੀ ਛਵੀ ਬਣਾਉਣ ਦੀ ਕੋਸ਼ਿਸ਼ ਕਰਦੇ ਨੇ ਫਿਰ ਲੋਕਾਂ ਨੂੰ ਬਹੁਤ ਵੱਡੇ ਪੱਧਰ ਤੇ ਅਪੀਲ ਕੀਤੀ ਜਾਂਦੀ ਆ ਬਾਦਲਾ ਦੁਆਰਾ ਅੱਜ ਜਿਹੜੀ ਤੁਸੀਂ ਖਬਰ ਦੇਖਣ ਜਾ ਰਹੇ ਹੋ ਬੜੀ ਹੀ ਅਹਿਮ ਖਬਰ ਹੈ ਬਾਦਲ ਕੀ ਕਹਿੰਦੇ ਨੇ ਕਹਿੰਦੇ ਸਾਡਾ ਮਨਜੀਠਿਆ ਗ੍ਰਿਫਤਾਰ ਹੋ ਗਿਆ ਜੀ ਸੜਕਾਂ ਤੇ ਆਜੋ ਤੇ ਉਸ ਤੋਂ ਬਾਅਦ ਮੁੱਖ ਮੰਤਰੀ ਤੱਕ ਪਹੁੰਚਦੀ ਆ ਗੱਲ ਪਾਗਲ ਕਹਿਣ ਵਾਲੇ ਦਰਸਾਲ ਦੇ ਵਿੱਚ ਬਾਦਲ ਦਾ ਦਿਮਾਗ ਖੇਡ ਚੁੱਕਿਆ ਜਿਹੜੇ ਉਹਨੂੰ ਸੁਖਵੀਰ ਸਿੰਘ ਬਾਦਲ ਕਹਿੰਦੇ ਨੇ ਕਿਉਂਕਿ ਇਹ ਬੰਦਾ ਮੁੱਖ ਮੰਤਰੀ ਦੀ ਕਦਰ ਨੂੰ ਨਹੀਂ ਜਾਣਦਾ ਸਿਰਫ ਇਹਨਾਂ ਨੂੰ ਇਹੀ ਲੱਗਦਾ ਕਿ ਜਦੋਂ ਅਸੀਂ ਸੱਤਾ ਦੇ ਵਿੱਚ ਹੁੰਨੇ ਆਂ ਬਸ ਅਸੀਂ ਮੁੱਖ ਮੰਤਰੀ ਕਹਾ ਸਕਦੇ ਆਂ ਦੂਜਾ ਨਹੀਂ ਕਹਿੰਦਾ ਮੁੱਖ ਮੰਤਰੀ ਦੀ ਸ਼ਕਲ ਵੇਖੀ ਹੈ ਕਹਿ ਜੀ ਹੈ ਭਲਾ ਸ਼ਕਲਾਂ ਹੁੰਦੀਆਂ ਨੇ ਭਲਾ ਸ਼ਕਲ ਦੇਖ ਕੇ ਬਣਾਉਂਦਾ ਅਗਲਾ ਕੀ ਹੋਇਆ ਸ਼ਕਲ ਨੂੰ ਤਾਂ ਤੁਹਾਨੂੰ ਇਹਨਾਂ ਬਾਦਲਾਂ ਦਾ ਜਲੂਸ ਨਿਕਲਦਾ ਦਿਖਾਉਣਾ ਮੈਂ ਪਹਿਲਾਂ ਮੁੱਖ ਮੰਤਰੀ ਦੇਖੋ ਕਹਿ ਕੀ ਰਹੇ ਨੇ ਜਦੋਂ ਸੁਖਬੀਰ ਸਿੰਘ ਬਾਦਲ ਕਹਿੰਦੇ ਨੇ ਕਹਿੰਦੇ ਸੜਕਾਂ ਤੇ ਆਜੋ ਭਾਈ ਸਾਡਾ ਮਜੀਠੀਆ ਗਰਵਦਾਰ ਹੋ ਗਿਆ ਮੁਖ ਨਿਕਲ ਗਈ ਸਾਡੀ ਤੇ ਹੁਣ ਸੁਣ ਲਓ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਬਾਦਲਾਂ ਨੂੰ ਇਸ ਗੱਲ ਦਾ ਜਵਾਬ ਕੀ ਦਿੱਤਾ ਤੇ ਉਸ ਤੋਂ ਬਾਅਦ ਵਿਕਰਮ ਸਿੰਘ ਮਜੀਠੀਆ ਜਿਹੜਾ ਕਹਿੰਦੇ ਪਾਠ ਕਰਕੇ ਸੌਂਦਾ ਬਾਦਲਾਂ ਦਾ ਬਹਿਲੀ ਉਹਦੇ ਤੇ ਵੀ ਦਿਖਾਵਾਂਗੇ ਤੁਹਾਨੂੰ ਬੜੀ ਹੀ ਅਹਿਮ ਖਬਰ ਸੁਣੋ 15 ਦਿਨਾਂ ਤੋਂ ਲੱਗੇ ਐ ਕਹਿੰਦੇ ਵੀ ਅਕਾਲੀ ਦਲ ਵੱਲੋਂ ਲੋਕਾਂ ਨੂੰ ਸੜਕਾਂ ਤੇ ਆਉਣ ਦੀ ਅਪੀਲ ਬਿਮ ਜੀਤ ਸਿੰਘ ਨੂੰ ਗਲਤ ਗ੍ਰਫਤਾਰ ਕੀਤਾ ਇੱਕ ਨਿਆਇਆ ਸੜਕ ਤੇ ਬਲਕੇ ਲੋਕਾਂ ਨੇ ਅੰਦਰ ਹੀ ਕੁੰਡੇ ਲਾ ਲੈ ਕਿਤੇ ਸੜਕ ਤੇ ਨਾ ਲੈ ਜਾਣ ਆਇਆ ਕੋਈ ਸੜਕ ਤੇ ਉਹ ਕੋਈ ਮੁੱਦਾ ਹੋਵੇ ਤਾਂ ਸੜਕ ਤੇ ਆਉਣਾ ਹੁਣ ਚਿੱਟੇ ਦੇ ਹੱਕ ਚ ਆਉਣਾ ਹੋ ਆ ਚਾਰ ਪੰਜ ਚਿੱਟੇ ਦੇ ਹੱਕ ਚ ਬੋਲੇ ਸੀ ਹੈ ਆ ਪੰਪਾ ਵਾਲਾ ਵੀ ਬੋਲਿਆ ਸੀ ਉਹ ਬੋਲਿਆ ਸੀ ਚੰਨੀ ਬੋਲਿਆ ਸੀ ਬਿੱਟੂ ਬੋਲਿਆ ਸੀ ਚਲੋ ਬਿੱਟੂ ਤੋਂ ਵਿਚਾਰਾ ਬੋਲਣਾ ਪੈਂਦਾ ਵਿਚਾਰੇ ਨੂੰ ਤਾਂ ਮੰਦ ਬੁੱਧੀ ਵੀ ਕੋਈ ਹੁੰਦੀ ਹੁੰਦੀ ਓ ਤਾਂ ਬੰਦ ਬੁੱਧੀ ਐ ਤਾਂ ਸੁਣ ਲੈ ਪੰਜਾਬ ਵਾਲੇ ਜਿਹੜੇ ਲੋਕ ਉਹਦੇ ਹੱਕ ਦੇ ਵਿੱਚ ਬੋਲਦੇ ਸੀ ਚਿੱਟੇ ਵਾਲੇ ਮਜੀਠੀਏ ਦੇ ਤਸਕਰ ਦੇ ਇਹ ਬਾਦਲ ਕੇ ਕਹਿੰਦੇ ਸਾਡਾ ਤਸਕਰ ਫੜਿਆ ਗਿਆ ਸੜਕਾਂ ਦੇ ਆ ਤੇ ਗੱਲ ਮੈਂ ਤੁਹਾਨੂੰ ਹੋਰ ਵੀ ਦੱਸਣੀ ਚਾਹੁੰਦਾ ਜਿਹੜੀ ਬੜੀ ਅਹਿਮ ਖ਼ਬਰਾਂ ਮਜੀਠੀਆ ਦੀ ਖ਼ਬਰ ਤੋਂ ਪਹਿਲਾਂ ਯਾਨੀ ਕਿ ਮਨਿੰਦਰ ਸਿੱਧੂ ਪੱਤਰਕਾਰ ਹੈ ਮੇਰੇ ਹੀ ਗੋਤ ਦਾ ਉਸ ਬੰਦੇ ਨੇ ਸੁਖਬੀਰ ਬਾਦਲ ਦੀ ਇੰਟਰਵਿਊ ਤਾਂ ਕਰ ਦਿੱਤੀ ਹੈ ਕਈ ਵਾਰ ਪਰ ਪੰਜਾਬ ਦੇ ਮੁੱਖ ਮੰਤਰੀ ਦੇ ਲਵੇ ਨਹੀਂ ਜਾਂਦੇ ਮਾਨ ਅਖਾ ਸਿੰਘ ਸੁਧਾਨਾ ਦੇ ਲਵੇ ਜਾਂਦੇ ਨੇ ਕਿਉਂ ਕਿਉਂਕਿ ਜਿਹੜੇ ਲੋਕ ਮਾਰੀ ਮੋਟੀ ਪੰਜਾਬ ਦੀ ਸੱਚਮੁੱਚ ਗੱਲ ਕਰਦੇ ਆ ਜੇਕਰ ਅੱਜ ਪੰਜਾਬ ਦੀ ਸਰਕਾਰ ਪੰਜਾਬ ਦੇ ਨਾਲ ਖੜਨ ਦੀ ਗੱਲ ਕਰਦੀ ਆ ਤਾਂ ਉਹ ਲੋਕ ਪੰਜਾਬ ਦੇ ਮੁੱਖ ਮੰਤਰੀ ਦੀ ਛਵੀ ਗਲਤ ਦਿਖਾਉਂਦੇ ਆਪਣੇ ਚੈਨਲਾਂ ਤੇ ਆਰ ਸੰਗਵੀਰ ਸਿੰਘ ਬਾਦਲ ਤੇ ਆ ਤਸਕਰ ਮਜੀਠੀਏ ਨੂੰ ਸੱਚਾ ਮੁੱਚਾ ਸਾਬਤ ਕਰ ਦਿੰਦੇ ਕਹਿੰਦੇ ਪਾਠ ਕਰਕੇ ਸੌਂਦਾ ਫੇਰ ਪੰਜਾਬ ਦੇ ਲੋਕ ਕਹਿੰਦੇ ਗਿਆਨੀ ਬੂਟਾ ਸਿੰਘ ਐਂ ਕਹਿੰਦਾ ਫਲਾਣਾ ਕਹਿੰਦਾ ਕਦੇ ਨਾ ਲੋਕਾਂ ਦੇ ਮਿਰਚਾਂ ਲੱਗਦੀਆਂ ਨੇ ਗਿਆਨੀ ਬੂਟਾ ਸਿੰਘ ਨੇ ਵੀ ਠੋਕ ਕੇ ਇੱਕ ਠੋਕ ਕੇ ਕਹੀ ਇਹ ਗੱਲ ਕਿ ਤਸਕਰ ਬਿਕਰਮ ਸਿੰਘ ਮਜੀਠੀਆ ਇਹਨਾਂ ਦਾ ਬਾਦਲਾਂ ਦਾ ਬਹੁਤ ਵੱਡਾ ਤਸਕਰ ਜੀ ਨੇ ਪੰਜਾਬ ਦੀਆਂ ਮਾਵਾਂ ਨੂੰ ਪਤਾ ਨਹੀਂ ਕਿੰਨੇ ਘਰ ਪੱਟ ਦਿੱਤੇ ਪੰਜਾਬ ਦੀਆਂ ਮਾਵਾਂ ਰੋ ਰੀਆਂ ਨੇ ਬਿਕਰਮ ਸਿੰਘ ਮਜੀਠੀਆ ਦਾ ਨਾਂ ਲੈ ਕੇ ਰੋਂਦੀਆਂ ਨੇ ਕਿ ਇਹਨਾਂ ਦੇ ਬਾਦਲਾਂ ਦੇ ਵੇੜਾ ਵਜੇ ਇਹਨਾਂ ਦਾ ਘਰ ਖੋ ਜੇ ਉਹ ਤਾਂ ਉਹਦੀ ਭੈਣ ਨਹੀਂ ਕਰਵਾ ਦਿੱਤਾ ਸੀ ਜਦੋਂ ਕਹਿੰਦੀ ਸੀ ਅਰਦਾਸ ਕਰਦੀ ਆ ਮੈਂ ਕਿ ਜੇਕਰ ਬੇਅਦਬੀ ਅਸੀਂ ਕੀਤੀ ਹੈ ਸਾਡਾ ਬੇੜਾ ਵੇਝੇ ਉਹ ਬਿਠਾਤਾ ਰੱਬ ਨੇ ਸੇਸ ਕਰਕੇ ਪੰਜਾਬ ਦੇ ਲੋਕਾਂ ਨੂੰ ਸਮਝਣ ਦੀ ਲੋੜ ਹੈ ਕਿ ਜਿਹੜੇ ਬਾਦਲਾਂ ਨੇ 25 ਸਾਲ ਤੁਹਾਡੀ ਦੁਰਦਸ਼ਾ ਕੀਤੀ ਤੁਹਾਡੇ ਨੌਜਵਾਨ ਮੁੰਡੇ ਮਰਵਾਏ ਸ਼ਰੇਆਮ ਨਾਮ ਜਪਦੀਆਂ ਸੰਗਤਾਂ ਦੇ ਉੱਤੇ ਗੋਲੀ ਚਲਵਾ ਦਿੰਦੇ ਆ ਤੇ ਬਾਅਦ ਦੇ ਵਿੱਚ ਕਬੂਲ ਵੀ ਕਰ ਲੈਂਦੇ ਆ ਕਿ ਹਾਂ ਅਸੀਂ ਗੋਲੀ ਚਲਵਾਈ ਹੈ ਤਾਂ ਮੈਨੂੰ ਐਂ ਦੱਸੋ ਇਹਨਾਂ ਨੂੰ ਕਪਲ ਦੇ ਜੁਰਮਚਿੰਦਰ ਦੇਣਾ ਚਾਹੀਦਾ ਸੁਖਵੀਰ ਬਾਦਲ ਨੂੰ ਔਰ ਪੂਰੇ ਇਹਨਾਂ ਦੇ ਜਿੰਨੇ ਵੀ ਇਹਨਾਂ ਦੇ ਮੈਂਬਰ ਮੂੰਬਰ ਨੇ ਸਾਰਿਆਂ ਨੂੰ ਧੱਕਣਾ ਚਾਹੀਦਾ ਔਰ ਮਜੀਠੀਆ ਜਿਹੜਾ ਇਹਨੂੰ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਨਿਕਲਣ ਦੇਣਾ ਚਾਹੀਦਾ ਕਿਉਂਕਿ ਪੰਜਾਬ ਦੇ ਲੋਕਾਂ ਦੀ ਸਭ ਤੋਂ ਵੱਡੀ ਇਹੀ ਮੰਗ ਹੈ ਹੋਰ ਪੰਜਾਬ ਦੇ ਲੋਕਾਂ ਨੂੰ ਕੋਈ ਮੁੱਦਾ ਨਹੀਂ ਚਾਹੀਦਾ ਬਾਅਦ ਦੇ ਵਿੱਚ ਵੇਖਾਂਗੇ ਕਹਿੰਦੇ ਪਰ ਬਿਕਰਮ ਸਿੰਘ ਮਜੀਠੀਆ ਨੂੰ ਕਹਿੰਦੇ ਡਿਬਰੂਗੜੀ ਦੀ ਜੇਲ੍ਹ ਦੇ ਵਿੱਚ ਭੇਜਣ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਨੇ ਔਰ ਡੇਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਇਹਨੂੰ ਭੇਜਣਾ ਬਣਦਾ ਵੀ ਐ ਜੇਕਰ ਕਹਿੰਦੇ ਪੰਜਾਬ ਦੀ ਧਰਤੀ ਦੇ ਉੱਤੇ ਇਹੋ ਜਿਹੇ ਮਰਕ ਧਾਰੀਏ ਲੋਕ ਜਿੰਦਾ ਰਹਿਣਗੇ ਤਾਂ ਭਾਈ ਇਹ ਪੰਜਾਬ ਆ ਨਾ ਜਿਹੜਾ ਇਹ ਪੰਜਾਬ ਦਲਦਲ ਦੇ ਵਿੱਚ ਹੋਰ ਧੱਕਿਆ ਜਾਣਾ ਇਹ ਲੋਕ ਪਸ਼ਾਕ ਪਾਉਂਦੇ ਸਿੱਖ ਕੌਮ ਦੀ ਗੱਲ ਕਰਦੇ ਆ ਪੰਥ ਦੀ ਤੇ ਫੇਰ ਜਿਹੜੇ ਕੰਮ ਕਰਦੇ ਨੇ ਅੰਦਰ ਰਹਿ ਕੇ ਦੀ ਆਰ ਦੇ ਵਿੱਚ ਤੇ ਸਾਨੂੰ ਕੋਈ ਐ ਨਾ ਕਹਦੇ ਕਿ ਤੁਹਾਡਾ ਤਾਂ ਅਮਰਤ ਨਹੀਂ ਛਕਿਆ ਜਾਂ ਤੁਸੀਂ ਤਾਂ ਪੱਗ ਧਾਰੀ ਨਹੀਂ ਜਾਂ ਸਿੱਖ ਤਾਂ ਸਿੱਖ ਨਹੀਂ ਹੈਗੇ ਇਸ ਕਰਕੇ ਸਿੱਖੀ ਦੀ ਯਾਰ ਦੇ ਵਿੱਚ ਜਿਹੜੇ ਬਾਗਲਾ ਨੇ ਉਹ ਸਾਡੇ ਕਾਲ ਤੱਕ ਸਾਬ ਜਾ ਕੇ ਕਈ ਵਾਰ ਮਾਫੀਆਂ ਮੰਗੀਆਂ ਉਹਨਾਂ ਲੋਕਾਂ ਨੂੰ ਭੁੱਲ ਕਿਵੇਂ ਸਕਦਾ ਪੰਜਾਬ ਦਾ ਯੂਥ ਤੇ ਪੰਜਾਬ ਦੇ ਲੋਕ ਮੈਂ ਚਾਹੁੰਦਾ ਕਿ ਇਹਨਾਂ ਨੂੰ ਉਹ ਦਸ਼ਾ ਕੀਤੀ ਜਾਵੇ ਕਿ ਪੰਜਾਬ ਦੇ ਵਿੱਚ ਆਉਣ ਤੋਂ ਪਹਿਲਾਂ ਸੱਤਾ ਦੇ ਵਿੱਚ ਵੀ ਜੇਕਰ ਕੋਈ ਆਉਂਦਾ ਤੁਹਾਨੂੰ 100 ਵਾਰ ਸੋਚਣਾ ਪਵੇ ਕਿ ਜਿਹੜਾ ਇਹ ਪੰਜਾਬ ਆ ਇਹਨਾਂ ਰਾਜ ਕਰਾਣਿਆਂ ਨੂੰ ਮਿੱਟੀ ਦੇ ਵਿੱਚ ਮਿਲਾ ਦਿੰਦਾ ਜਿਹੜੇ ਇਹ ਜੋਰ ਹਲੇ ਤੱਕ ਲਾਰੇ ਨੇ ਕਿ ਸਾਡਾ ਰਾਜ ਕਰਵਾ ਦਿਓ ਜੀ ਵਾਪਸ ਲਿਆਓ ਜੀ ਇਹਨਾਂ ਦੇ ਜਵਾਬ ਤੁਹਾਨੂੰ ਮੈਂ ਸੁਣਾਏ ਨੇ ਉਹ ਕਹਿੰਦਾ ਇਹਨਾਂ ਦਾ ਭਤੀਜਾ ਸੁਖਬੀਰ ਬਾਦਲ ਦਾ ਕਹਿੰਦਾ ਮੈਨੂੰ ਬੜਾ ਨਸ਼ਾ ਕਹਿੰਦਾ ਸੱਤਾ ਦਾ ਤੇ ਮੈਂ ਤਾਂ ਪੰਜਾਬ ਤੇ ਰਾਜ ਕਰੂੰਗਾ ਇੱਕ ਦਿਨ ਕਰਾਉਣਗੇ ਤੈਨੂੰ ਪੰਜਾਬ ਵਾਲੇ ਜਿਹੜੇ ਤੇਰੇ ਆ ਸੁਖਬੀਰ ਬਾਦਲ ਆ ਗਏ ਤਾਂ ਮਿੱਟੀ ਚ ਮਿਲਾਤੇ ਨੇ ਉਹ ਸੁਖਬੀਰ ਸਿੰਘ ਬਾਦਲ ਪਾਗਲ ਕਿਵੇਂ ਹੋ ਗਏ ਨੇ ਦਰਿਆ ਸਾਲ ਦੇ ਵਿੱਚ ਜਦੋਂ ਆਪਦਾ ਸਾੜਾ ਖੇਲ ਦੇ ਵਿੱਚ ਹੋਵੇ ਯਾਨੀ ਮਜੀਠੀਆ ਤਸਕਰ ਉਦੋਂ ਉਹ ਆਪਣਾ ਜਨਮ ਦਿਨ ਮਨਾਉਣ ਵਿਦੇਸ਼ ਚਲੇ ਜਾਂਦਾ ਇਹ ਪਾਗਲ ਨਹੀਂ ਤਾਂ ਹੋਰ ਹੈ ਕੀ ਐਸ ਕਰਕੇ ਪੰਜਾਬ ਦੇ ਲੋਕ ਕਹਿ ਰਹੇ ਨੇ ਜਿਹੜਾ ਮੁੱਖ ਮੰਤਰੀ ਨੂੰ ਕਹਿੰਦਾ ਸੀ ਸੁਖਵੀਰ ਸਿੰਘ ਬਾਦਲ ਅੱਜ ਉਹ ਖੁਦ ਪਾਗਲ ਹੋ ਚੁੱਕਿਆ ਕਿਉਂਕਿ ਪਹਿਲਾਂ ਤਾਂ ਬਹੁਤ ਵੱਡੀਆਂ-ਵੱਡੀਆਂ ਪ੍ਰੈਸ ਕਾਨਫਰੰਸਾਂ ਕੀਤੀਆਂ ਜਦੋਂ ਵਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੁੰਦੀ ਹੈ ਉਸ ਤੋਂ ਬਾਅਦ ਜਸ਼ਨ ਕਿਵੇਂ ਮਨਾਉਣ ਲੱਗ ਜਾਂਦੇ ਨੇ ਐਸੇ ਕਰਕੇ ਮੈਂ ਕਿਹਾ ਸੀ ਤੇ ਭਾਈ ਸੁਖਬੀਰ ਸਿੰਘ ਬਾਦਲ ਦਾ ਦਿਮਾਗ ਹਿੱਲ ਚੁੱਕਿਆ ਇਹਨੂੰ ਹਿੱਲਿਆ ਨਹੀਂ ਕਹਿਣੀ ਤੇ ਹੋਰ ਕਹਿਣੀ ਹੈ ਕਿ ਪੰਜਾਬ ਦੇ ਲੋਕ ਤਾਂ ਠੀਕ ਆ ਪੰਜਾਬ ਵਾਲੋ ਜੁਨੇ ਪਹਿਣ ਪੁਰਾਣੇ ਮੇ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ